ਦਰਸ਼ਕੋ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚੋਣ ਸਰਗਰਮੀਆਂ ਜ਼ੋਰਾਂ ਤੇ ਨੇ। ਵੈਸੇ ਤਾਂ ਸਾਰੇ ਪੰਜਾਬ 'ਚ, ਦੇਸ਼ ਭਰ 'ਚ ਚੋਣ ਸਰਗਰਮੀਆਂ ਬੜੀਆਂ ਤੇਜ਼ੀ ਨਾਲ ਅੱਗੇ ਵਧ ਰਹੀਆਂ ਨੇ ਤੇ ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਜਿਹੜੀ ਆ ਆਖਰੀ ਗੇੜ ਦੀਆਂ ਜਿਹੜੀਆਂ ਨਾਮਜ਼ਦਗੀਆਂ, ਉਹਨਾਂ ਦਾ ਅੱਜ ਆਖਰੀ ਦਿਨ ਸੀਗਾ ਤੇ ਇਸ ਦੇ ਨਾਲ ਹੀ ਸਰਗਰਮੀਆਂ ਜਿਹੜੀਆਂ ਬੜੀਆਂ ਤੇਜ਼ੀ ਨਾਲ ਵਧ ਰਹੀਆਂ। ਪਰ ਅਸੀਂ ਗੱਲ ਕਰ ਰਹੇ ਹਾਂ ਗੁਰਦਾਸਪੁਰ ਦੇ ਵਿੱਚ Akali Dal ਦੇ ਦੋ ਆਗੂਆਂ ਵਿਚਾਲੇ ਜਿਹੜਾ ਉਹ ਪਿਛਲੇ ਕੁਝ ਦਿਨਾਂ ਤੋਂ ਤਲਖ ਕਲਾਮੀ ਦਾ ਮਾਹੌਲ ਹੈ। ਪਹਿਲਾਂ ਜਥੇਦਾਰ sucha singh langah ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਜਿਹੜੇ ravikaran singh kahlon ਨੇ ਉਹਨਾਂ ਬਾਰੇ ਕੁਝ ਗੱਲਾਂ ਕੀਤੀਆਂ ਸੀਗੀਆਂ, ਜਿਨ੍ਹਾਂ ਦਾ ਜਵਾਬ ਜਿਹੜਾ ravikaran singh kahlon ਨੇ ਦਿੱਤਾ। ਉਹਨਾਂ ਨੇ ਇਹ ਕਿਹਾ ਹੈ ਕਿ ਉਹ ਜਥੇਦਾਰ sucha singh langah ਨੂੰ ਜ਼ਰੂਰ ਮਿਲੇ ਸੀਗੇ, ਜਿਨ੍ਹਾਂ ਨੂੰ ਕੁਝ ਕੁਰਹਿਤਾਂ ਕਾਰਨ ਪਾਰਟੀ ਦੇ ਵਿੱਚੋਂ Akali Dal ਦੀ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਉਹ ਮੁਅੱਤਲ ਕਰ ਦਿੱਤਾ ਗਿਆ, ਬਰਖਾਸਤ ਕਰ ਦਿੱਤਾ ਗਿਆ ਸੀ। SGPC ਤੋਂ ਵੀ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਸੀਗਾ, ਪਰ ਉਹਨਾਂ ਨੇ ਸ੍ਰੀ ਅਕਾਲ ਤਖਤ ਪਹੁੰਚ ਕੇ ਉੱਥੇ ਆਪਣੀ ਭੁੱਲ ਬਖਸ਼ਾ ਲਈ ਸੀਗੀ, ਉਹਨਾਂ ਨੂੰ ਸੇਵਾ ਲੱਗੀ ਸੀ। ਇਹ ਸਾਰੀਆਂ ਗੱਲਾਂ ਰਿਕਾਰਡ ਦੀਆਂ ਹਨ, ਪਰ ਫਿਰ ਵੀ ਉਹਨਾਂ ਦੇ ਵਿਚਾਲੇ ਜਿਹੜੀ ਤਲਖ ਕਲਾਮੀ ਹੈ ਜਿਹੜੀ ਉਹ ਇਹਨਾਂ ਦਿਨਾਂ ਦੇ ਵਿੱਚ ਹੋ ਰਹੀ ਹੈ। ਤੇ ravi karan kahlon ਨੇ ਇਹ ਜਵਾਬ ਦਿੱਤਾ ਸੀਗਾ ਕਿ ਅੱਜ ਵੀ ਉਹਨਾਂ ਨੇ ਜਿਹੜਾ ਇਸ ਗੱਲ ਦਾ ਜਵਾਬ ਦਿੱਤਾ ਕਿ ਉਹ ਜਥੇਦਾਰ sucha singh langah ਨੂੰ ਮਿਲੇ ਸੀਗੇ, ਪਰ ਉਹਨਾਂ ਨੇ ਕੋਈ ਇਹ ਜਥੇਦਾਰੀ ਲਈ ਨਹੀਂ ਮਿਲੇ, ਉਹਨਾਂ ਨੂੰ ਪਾਰਟੀ ਲੀਡਰਸ਼ਿਪ ਨੇ ਭੇਜਿਆ ਸੀ। ਪਾਰਟੀ ਲੀਡਰਸ਼ਿਪ ਤੋਂ ਮੀਨਿੰਗ ਕੀ ਹੈ? ਪਾਰਟੀ ਲੀਡਰਸ਼ਿਪ ਉਸ ਇਲਾਕੇ ਦੇ ਵਿੱਚ bikram majithia ਜਾਂ ਸੁਖਬੀਰ ਸਿੰਘ ਬਾਦਲ, ਉਹਨਾਂ ਚੋਂ ਕਿਸ ਨੇ ਭੇਜਿਆ ਇਹਦੇ ਬਾਰੇ ਉਹਨਾਂ ਨੇ ਨਹੀਂ ਦੱਸਿਆ। ਪਰ ਇਹ ਮਾਮਲਾ ਉਸ ਸਮੇਂ ਤੂਲ ਫੜਿਆ ਕਿਉਂਕਿ ravikaran singh kahlon ਜਿਹੜੇ ਪਿਛਲੇ 2-3 ਦਿਨ ਜਿਹੜੇ ਉੱਥੋਂ ਪਾਰਟੀ ਦੇ ਉਮੀਦਵਾਰ ਨੇ dr daljeet singh cheema, ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਨਜ਼ਰ ਨਹੀਂ ਆਏ। ਪਹਿਲਾਂ ਉਹਨਾਂ ਨੇ ਕੁਝ ਮੀਟਿੰਗਾਂ ਦੇ ਵਿੱਚ ਸਰਗਰਮੀ ਨਾਲ ਹਿੱਸਾ ਲਿਆ ਸੀ, 2-3 ਦਿਨ ਉਹ ਨਾ ਆਉਣ ਕਰਕੇ ਮਾਮਲਾ ਸੋਸ਼ਲ ਮੀਡੀਆ ਤੇ ਜਿਹੜਾ ਇਹਦੀ ਚਰਚਾ ਹੋਣ ਲੱਗੀ ਤੇ ਇਸ ਕਰਕੇ ਅੱਜ ਉਹਨਾਂ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਮੀਟਿੰਗ ਕਰਕੇ ਆਪਣੇ ਹਮਾਇਤੀ ਸੱਦੇ, ਉਹਨਾਂ ਦੇ ਵਿੱਚ ਇਹਦੇ 'ਚ ਸਪਸ਼ਟੀਕਰਨ ਵੀ ਦਿੱਤਾ ਸੀ। ਉਹਨਾਂ ਕਿਹਾ ਕਿ ਉਹਨਾਂ ਨੂੰ ਦਿੱਲੀ ਦੇ ਵਿੱਚ ਕੋਈ ਨਿੱਜੀ ਕੰਮ ਸੀ, ਇਸ ਕੰਮ ਲਈ ਉਹ ਦਿੱਲੀ ਗਏ ਹੋਏ ਸੀਗੇ। ਸੋਸ਼ਲ ਮੀਡੀਆ ਤੇ ਇਹ ਚਰਚਾ ਚੱਲਣ ਲੱਗੀ ਸੀ ਵੀ ਸ਼ਾਇਦ ravi karan kahlon ਕਿਸੇ ਹੋਰ ਪਾਰਟੀ ਵੱਲ ਵੀ ਜਾ ਸਕਦੇ ਆ, ਪਰ ਅੱਜ ਉਹਨਾਂ ਨੇ ਸਥਿਤੀ ਸਪਸ਼ਟ ਕੀਤੀ, ਉਹ ਕਿਸੇ ਹੋਰ ਪਾਰਟੀ 'ਚ ਨਹੀਂ ਜਾ ਰਹੇ, ਉਹ shiromani akali dal ਦੇ ਵਿੱਚ ਰਹਿਣਗੇ। ਉਹਨਾਂ ਆਪਣਾ ਪਿਛੋਕੜ ਦੱਸਿਆ ਕਿ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਸਮੇਂ ਤੋਂ ਉਹਨਾਂ ਦੀਆਂ ਜਿਹੜੇ ਆ ਗੋਦੀ ਦੇ ਵਿੱਚ ਵੀ ਖੇਡਦੇ ਰਹੇ ਆ। ਉਹਨਾਂ ਦਾ ਫਾਦਰ ਜਿਹੜੇ ਸੀਗੇ ਉਹਨਾਂ ਦਾ Akali Dal ਨਾਲ ਬਹੁਤ ਨੇੜਲਾ ਰਿਸ਼ਤਾ ਰਿਹਾ, ਉਹ ਸਪੀਕਰ ਰਹੇ ਪੰਜਾਬ ਵਿਧਾਨ ਸਭਾ ਦੇ। ਇਸ ਕਰਕੇ Akali Dal ਨੂੰ ਛੱਡ ਕੇ ਕਿਤੇ ਨਹੀਂ ਜਾਣਗੇ, ਉਹ Akali Dal ਦੇ ਵਿੱਚ ਹੀ ਸਰਗਰਮ ਰਹਿਣਗੇ। ਉਹਨਾਂ ਆਪਣਾ ਕਾਰਨ ਦੱਸਿਆ ਵੀ ਉਹ ਦਿੱਲੀ ਗਏ ਸੀਗੇ, ਇਸ ਕਰਕੇ ਮੀਟਿੰਗਾਂ ਦੇ ਵਿੱਚ ਨਹੀਂ ਆ ਸਕੇ। ਹੁਣ ਉਹ ਪੂਰੀ ਸਰਗਰਮੀ ਨਾਲ ਕੰਮ ਜਿਹੜਾ ਕਰਨਗੇ। ਰੌਲਾ ਇਹ ਹੈਗਾ ਕਿ sucha singh langah ਔਰ ravikaran kahlon ਦਾ ਇੱਕੋ ਹੀ ਹਲਕਾ ਪੈਂਦਾ, ਉਹ ਹੈ ਡੇਰਾ ਬਾਬਾ ਨਾਨਕ। ਤੇ ਜਿਹੜੇ sucha singh langah, ਉਹਨਾਂ ਨੇ ਇੱਕ ਚੇਤਾਵਨੀ ਰੈਲੀ ਜਿਹੜੀ ਆ ਉਹ ਰੱਖੀ ਹੋਈ 22 ਮਈ ਨੂੰ ਕਲਾਨੌਰ ਦੇ ਵਿੱਚ ਉਹਨਾਂ ਰੈਲੀ ਕਰਨੀ ਹੈ ਕਿ ਉਹ ਚਾਹੁੰਦੇ ਕਿ ਪਾਰਟੀ ਉਹਨਾਂ ਨੂੰ ਦੱਸੇ ਕਿ ਉਹਨਾਂ ਦੀ ਸਥਿਤੀ ਕੀ ਹੈ। ਉਹ ਪਾਰਟੀ ਦੇ ਮੈਂਬਰ ਨਹੀਂ ਹੈਗੇ, ਉਹਨਾਂ ਨੇ ਪਾਰਟੀ ਤੱਕ ਪਹੁੰਚ ਕੀਤੀ, ਇੱਕ ਚਿੱਠੀ ਲਿਖੀ ਹੋਈ ਹੈ ਇਹ ਜਿਹੜੇ shiromani akali dal ਦੇ ਪ੍ਰਧਾਨ ਨੂੰ ਵੀ ਮੈਨੂੰ ਜਿਹੜਾ ਮੁੜ akali dal ਦੇ ਵਿੱਚ ਸ਼ਾਮਲ ਕੀਤਾ ਜਾਵੇ, ਮੇਰੀ ਇਸ ਸਥਿਤੀ ਬਾਰੇ ਸਪਸ਼ਟ ਕੀਤਾ ਜਾਵੇ। ਤੇ 22 ਮਈ ਨੂੰ ਰੈਲੀ ਕਰਕੇ ਉਹ ਪਾਰਟੀ ਨੂੰ ਚੇਤਾਵਨੀ ਦੇਣਗੇ ਵੀ ਉਹਨਾਂ ਕਹਿਣਗੇ ਕਿ ਮੇਰੀ ਸਥਿਤੀ ਜਿਹੜੀ ਸਪਸ਼ਟ ਕੀਤੀ ਜਾਵੇ, ਮੇਰਾ ਪਾਰਟੀ ਦੇ ਵਿੱਚ ਹੁਣ ਮੈਨੂੰ ਸ਼ਾਮਲ ਕਰ ਰਹੇ ਹੋ ਜਾਂ ਨਹੀਂ ਕਰ ਰਹੇ। ਤੇ ਇਹ ਜੇ ਉਹ ਕੋਈ ਵੀ ਕਦਮ ਚੁੱਕਦੇ, ਇਹਦੇ ਨਾਲ shiromani akali dal ਦੇ ਜਿਹੜੇ ਉਮੀਦਵਾਰ ਨੇ ਡਾਕਟਰ ਚੀਮਾ, ਉਹਨਾਂ ਦੀ ਚੋਣ ਮੁਹਿੰਮ ਨੂੰ ਜਿਹੜਾ ਨੁਕਸਾਨ ਪਹੁੰਚ ਸਕਦਾ ਜਾਂ ਠੇਸ ਲੱਗ ਸਕਦੀ ਹੈ। ਸੋ ਇਸ ਮਸਲੇ ਦਾ ਹੱਲ ਕੀ ਹੋਏਗਾ? ਜਦੋਂ ravikaran kahlon ਦੀ ਗੱਲ ਕਰਦੇ ਆ ਤਾਂ ਉਹ 22 ਦੀ ਚੋਣ ਦੀ ਗੱਲ ਕਰਦੇ ਆ, ਉਹ ਉਦੋਂ 5-600 ਦੇ ਵੋਟਾਂ ਦੇ ਫਰਕ ਨਾਲ ਜਿਹੜੇ ਆ ਇਹ ਕਾਂਗਰਸ ਪਾਰਟੀ ਦੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਕੋਲੋਂ ਹਾਰ ਗਏ ਸੀਗੇ। ਤੇ ਸੁਖਜਿੰਦਰ ਸਿੰਘ ਰੰਧਾਵਾ ਬਾਅਦ ਦੇ ਵਿੱਚ ਪੰਜਾਬ ਦੇ ਡਿਪਟੀ ਸੀਐਮ ਬਣੇ ਸੀ, ਉਹ ਵੀ ਇਸ ਵੇਲੇ ਉਹ ਗੁਰਦਾਸਪੁਰ ਤੋਂ ਹੀ ਲੋਕ ਸਭਾ ਦੀ ਚੋਣ ਲੜ ਰਹੇ ਆ। ਤੇ ਜੇ ਇਹਨਾਂ ਦੇ ਵਿੱਚ ਦੋਨਾਂ ਦੇ ਧਿਰਾਂ ਦੇ ਵਿੱਚ ਜਿਹੜਾ ਦੋਨਾਂ ਆਗੂਆਂ ਦੇ ਵਿਚਾਲੇ ਟਕਰਾਅ ਵੱਧਦਾ, ਇਹਦਾ ਫਾਇਦਾ ਨੈਚੁਰਲੀ ਹੈ ਹੋਰ ਧਿਰਾਂ ਨੂੰ ਮਿਲੇਗਾ ਤੇ ਖਾਸ ਕਰਕੇ ਕੱਲ੍ਹ ਇਹ ਜਿਹੜਾ ਕਾਂਗਰਸ ਪਾਰਟੀ ਦੇ ਉਮੀਦਵਾਰ ਉਹਨਾਂ ਨੂੰ ਵੀ ਫਾਇਦਾ ਹੋ ਸਕਦਾ। ਸੋ ਇਹ ਦੇਖਣਾ ਵੀ ਕਿ ਇਹ ਟਕਰਾਅ ਕਿਵੇਂ ਹੱਲ ਹੋਏਗਾ। ਤੇ ਸੁਖਬੀਰ ਸਿੰਘ ਬਾਦਲ ਜਿਹੜੇ shiromani akali dal ਦੇ ਪ੍ਰਧਾਨ ਨੇ, bikram majithia ਜਿਹੜੇ ਗੁਰਦਾਸਪੁਰ, ਅੰਮ੍ਰਿਤਸਰ, ਖਡੂਰ ਸਾਹਿਬ ਜਿਹੜਾ ਇਸ ਮਾਝੇ ਦਾ ਕੰਮ ਦੇਖਦੇ ਨੇ, ਉਹ ਇਸ ਮਾਮਲੇ ਨੂੰ ਕਿਵੇਂ ਸੁਲਝਾਉਂਦੇ ਨੇ। ਇਹ ਦੋਨਾਂ ਆਗੂਆਂ ਦੇ ਵਿਚਾਲੇ ਜੇ ਤਕਰਾਰ ਵਧਿਆ ਤੇ 22 ਦੀ ਰੈਲੀ ਹੋਈ ਤਾਂ ਉਹ ਉਸ ਮਸਲੇ ਨੂੰ ਕਿਵੇਂ ਸੁਲਝਾਇਆ ਜਾਵੇਗਾ, ਸੁਖਬੀਰ ਬਾਦਲ ਇਹਦੇ ਤੇ ਕੀ ਸਟੈਂਡ ਲੈਣਗੇ, ਇਹ ਦੋਨਾਂ ਆਗੂਆਂ ਦੇ ਵਿਚਾਲੇ ਜਿਹੜਾ ਤਕਰਾਰ ਇਹਨੂੰ ਕਿਵੇਂ ਸੁਲਝਾਉਣਗੇ, ਇਹ ਇੱਕ ਅਹਿਮ ਸਮੱਸਿਆ ਜਿਹੜੀ ਹੈ shiromani akali dal ਦੀ ਲੀਡਰਸ਼ਿਪ ਦੇ ਸਾਹਮਣੇ ਆ। ravikaran kahlon ਚਾਹੁੰਦੇ ਆ ਕਿ sucha singh langah ਇਹ ਜਿਹੜੇ ਆ ਇਸ ਹਲਕੇ ਤੋਂ ਦੂਰ ਹੀ ਰਹਿਣੇ ਚਾਹੀਦੇ ਆ, ਤੇ ਉਹ ਇਹ ਵੀ ਸਵਾਲ ਕਰਦੇ ਵੀ ਉਹ ਕਿਸ ਹੈਸੀਅਤ ਦੇ ਵਿੱਚ ਪਾਰਟੀ ਲੀਡਰਸ਼ਿਪ ਨੂੰ ਧਮਕਾ ਰਿਹਾ ਹੈ, ਕਿਸ ਹੈਸੀਅਤ ਦੇ ਵਿੱਚ ਉਹ ਉਹਨਾਂ ਦੇ ਕੋਲ akali dal ਦੇ ਲੀਡਰ ਜਾ ਰਹੇ ਆ, ਕਿਉਂ ਜਾ ਰਹੇ ਆ, ਜਦੋਂ ਕਿ ਉਹ ਪਾਰਟੀ ਦੇ ਮੈਂਬਰ ਨਹੀਂ ਹੈਗੇ, ਪਾਰਟੀ ਤੋਂ ਬਰਖਾਸਤ ਕੀਤੇ ਹੋਏ। ਸੋ ਪਾਰਟੀ ਲੀਡਰਸ਼ਿਪ ਨੂੰ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਜਾਂ ਇਹਨਾਂ ਦੋਨਾਂ ਆਗੂਆਂ ਦੇ ਵਿਚਾਲੇ ਕਿਵੇਂ ਸਹਿਮਤੀ ਕਰਾਈ ਜਾਏਗੀ, ਇਹ ਬਹੁਤ ਅਹਿਮ ਸਵਾਲ ਜਿਹੜਾ ਇਸ ਵੇਲੇ ਖੜਾ ਹੋਇਆ। ਚੋਣਾਂ ਦੇ ਵਿੱਚ ਮਤਲਬ ਬਹੁਤ ਲੰਮਾ ਸਮਾਂ ਨਹੀਂ ਰਹਿ ਗਿਆ, 1 ਜੂਨ ਨੂੰ ਵੋਟਾਂ ਪੈਣੀਆਂ ਤੇ ਅੱਜ ਆਲਰੇਡੀ 14 ਜੂਨ ਜਿਹੜੀ ਆ ਮਈ ਹੋ ਚੁੱਕੀ ਆ, 16 ਕੁ ਦਿਨਾਂ ਦਾ, 15-16 ਦਿਨਾਂ ਦਾ ਵਕਫਾ ਵਿਚਾਲੇ ਆ। ਸੋ ਇਹਨਾਂ ਦਿਨਾਂ ਦੇ ਵਿੱਚ ਪਾਰਟੀ ਹਾਈ ਕਮਾਂਡ ਨੂੰ ਜਿਹੜੀ ਹੈ akali dal ਦੀ, ਉਹਨਾਂ ਨੂੰ ਦੋਨਾਂ ਆਗੂਆਂ ਦੇ ਵਿਚਾਲੇ ਇਸ ਸਮੱਸਿਆ ਨੂੰ ਹੱਲ ਕਰਨੀ ਪਏਗੀ। ਫਿਲਹਾਲ ਇਹ ਮਾਮਲਾ ਟਕਰਾਅ ਦਾ ਜਿਹੜਾ ਦੋਨਾਂ ਆਗੂਆਂ ਦੇ ਵਿਚਾਲੇ ਜਿਹੜੀ ਸ਼ਬਦੀ ਜੰਗ ਹੈ, ਇਹ ਹੋਰ ਤੇਜ਼ ਹੋਣ ਦੀ ਸੰਭਾਵਨਾ ਹੈਗੀ ਹੈ, ਕਿਉਂਕਿ ravikaran kahlon ਨੇ ਜਿੱਥੇ ਉਹ ਗੱਲਾਂ ਕਰਦੇ ਆ ਲੋਕ ਸਭਾ ਦੀ ਚੋਣ ਦੇ ਵਿੱਚ, ਉਹ 22 ਦੀ ਚੋਣ ਦਾ ਜ਼ਰੂਰ ਚਰਚਾ ਕਰਦੇ ਵੀ ਉਹ ਕਿਵੇਂ ਹਾਰੇ, ਉਹ ਆਪਣਿਆਂ ਨੂੰ ਦੋਸ਼ ਦਿੰਦੇ ਆ ਵੀ ਉਹ ਜਿੱਤੀ ਚੋਣ ਜਿੱਤੀ ਬਾਜੀ ਹਾਰ ਗਏ।
ਇਹਦਾ ਵੀ ਜਵਾਬ ਵੀ ਦੇਣਾ ਪਏਗਾ ਪਾਰਟੀ ਲੀਡਰਸ਼ਿਪ ਨੂੰ। ਸੋ ਇਹ ਦੇਖਣਾ ਹੋਏਗਾ ਕਿ ਪਾਰਟੀ ਲੀਡਰਸ਼ਿਪ ਇਹ ਜਿਹੜੇ ਦੋਨਾਂ ਆਗੂਆਂ ਦੇ ਵਿਚਾਲੇ ਤਲਖ ਕਲਾਮੀ ਹੈ, ਜਿਹੜਾ ਤਕਰਾਰਬਾਜ਼ੀ ਵੱਧ ਰਹੀ ਹੈ, ਉਹ ਕਿਵੇਂ ਸੈਟੀਸਫਾਈ ਕਰਨਗੇ? ਕੀ ਉਹ ਜਥੇਦਾਰ ਲੰਗਾਹ ਨੂੰ ਕਿਸੇ ਹੋਰ ਹਲਕੇ 'ਚੋਂ ਭੇਜਣਗੇ ਜੇ ਡੇਰਾ ਬਾਬਾ ਚੋਂ ravikaran kahlon ਦੇ ਕਲੇਮ ਨੂੰ ਮੰਨਿਆ ਜਾਂਦਾ? ਸੋ akali dal ਦੀ ਲੀਡਰਸ਼ਿਪ ਨੇ ਇਹਨਾਂ ਦੋਨਾਂ ਆਗੂਆਂ ਦੇ ਵਿਚਾਲੇ ਵੱਧ ਰਹੇ ਮਤਭੇਦਾਂ ਨੂੰ ਖਤਮ ਕਰਨ ਲਈ ਕੀ ਕਦਮ ਚੁੱਕਦੀ ਹੈ, ਇਹਦੀ ਉਡੀਕ ਰਹੇਗੀ। ਧੰਨਵਾਦ।